ਕੋਈ ਤੀਆਂ ਨੂੰ ਲੈਣ ਨਾ ਆਇਆ ਬਹੁਤਿਆਂ ਭਰਾਵਾਂ ਵਾਲੀਏ। ਕੋਈ ਤੀਆਂ ਨੂੰ ਲੈਣ ਨਾ ਆਇਆ ਬਹੁਤਿਆਂ ਭਰਾਵਾਂ ਵਾਲੀਏ। ਤੈਥੋਂ ਡਰਦੇ ਲੈਣ ਨੀ ਆਏ ਸੱਸੇ ਨੀ ਵੜੇਵੇਂ ਖਾਣੀਏ। ਤੈਥੋਂ ਡਰਦੇ ਲੈਣ ਨੀ ਆਏ ਸੱਸੇ ਨੀ ਵੜੇਵੇਂ ਖਾਣੀਏ। ਵੀਰ ਆਵੇ ਮੈਂ ਸ਼ਗਨ ਮਨਾਵਾਂ ਗਾਲ ਭਰਾਵਾਂ ਦੀ, ਮੈਂ ਨਾ ਸੱਸੜੀਏ ਖਾਵਾਂ ਗਾਲ ਭਰਾਵਾਂ ਦੀ। ਸੱਸੇ ਤੇਰੀ ਬੁਰੀ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਬੁਰੀ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਮੇਰਾ ਵੀਰ ਪ੍ਰਾਹੁਣਾ ਆਇਆ, ਹੱਟੀਆਂ ਦੀ ਖੰਡ ਮੁੱਕ ਗਈ। ਮੇਰਾ ਵੀਰ ਪ੍ਰਾਹੁਣਾ ਆਇਆ, ਹੱਟੀਆਂ ਦੀ ਖੰਡ ਮੁੱਕ ਗਈ। ਜਦੋਂ ਆਇਆ ਸੱਸ ਦਾ ਭਤੀਜਾ, ਰੇਲ ਭਰੀ ਆਵੇ ਖੰਡ ਦੀ। ਜਦੋਂ ਆਇਆ ਸੱਸ ਦਾ ਭਤੀਜਾ, ਰੇਲ ਭਰੀ ਆਵੇ ਖੰਡ ਦੀ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਦੋ ਵੀਰ ਦਈਂ ਵੇ ਰੱਬਾ, ਮੇਰੇ ਸਾਰੀ ਉਮਰ ਦੇ ਮਾਪੇ। ਦੋ ਵੀਰ ਦਈਂ ਵੇ ਰੱਬਾ, ਮੇਰੇ ਸਾਰੀ ਉਮਰ ਦੇ ਮਾਪੇ। ਵੀਰ ਨਦੀਆਂ ਚੀਰਦੇ ਆਏ, ਤਾਏ ਚਾਚੇ ਕੋਲ ਦੀ ਲੰਘੇ। ਵੀਰ ਨਦੀਆਂ ਚੀਰਦੇ ਆਏ, ਤਾਏ ਚਾਚੇ ਕੋਲ ਦੀ ਲੰਘੇ। ਛੱਕਾਂ ਪੂਰਦੇ ਅੰਮਾਂ ਦੇ ਜਾਏ, ਤਾਏ ਚਾਚੇ ਮਤਲਬ ਦੇ। ਛੱਕਾਂ ਪੂਰਦੇ ਅੰਮਾਂ ਦੇ ਜਾਏ, ਤਾਏ ਚਾਚੇ ਮਤਲਬ ਦੇ। ਚਿੱਠੀ ਪਾਵੇ ਅੰਮਾਂ ਦਿਆ ਜਾਇਆ, ਭੈਣ ਪਰਦੇਸਣ ਨੂੰ। ਚਿੱਠੀ ਪਾਵੇ ਅੰਮਾਂ ਦਿਆ ਜਾਇਆ, ਭੈਣ ਪਰਦੇਸਣ ਨੂੰ। ਤੇਰੀ ਭਾਬੋ ਲਿਖਣ ਨਾ ਦੇਵੇ, ਚਿੱਠੀਆਂ ਨਾਲ ਘਰ ਭਰ ਦਿਆਂ। ਤੇਰੀ ਭਾਬੋ ਲਿਖਣ ਨਾ ਦੇਵੇ, ਚਿੱਠੀਆਂ ਨਾਲ ਘਰ ਭਰ ਦਿਆਂ। ਚੰਨ ਚੜ੍ਹਿਆ।